ਇੱਕ ਤਾਂ ਅਸੀਂ ਸਮਾਗਮ ਤੇ ਗਏ ਤੇ ਉਹ ਸਮਾਗਮ ਤੇ ਰਾਤ ਨੂੰ ਮੇਰੇ ਕੋਲ ਦੋਵੇਂ ਭਾਈ ਬੈਠੇ ਰਹੇ। ਦੋ ਭਾਈ ਆ ਗਏ ਸੰਗਤ ਤੋਂ ਬਾਅਦ, ਕਹਿੰਦੇ ਜੀ ਕੁਛ ਸਾਨੂੰ ਮਾੜਾ ਮੋਟਾ, ਚਲੋ ਸੰਗਤ ਪਹਿਲੀ ਵਾਰ ਕਰੀ ਸੀ। ਮੈਂ ਕਿਹਾ ਚੰਗਾ ਭਾਈ। ਤੇ ਕਹਿੰਦੇ ਅਸੀਂ ਤੇਰੇ ਪਿੰਡ ਆਵਾਂਗੇ। ਮੈਂ ਚੱਲ ਠੀਕ ਆ ਜਾਓ, ਜੀ ਆਇਆਂ ਨੂੰ। ਗੁਰਸਿੱਖ ਧੰਨ ਭਾਗ ਜਿਹੜੇ ਗੁਰਸਿੱਖ ਸਾਨੂੰ ਤਾਰਨ ਆਉਂਦੇ ਆ। ਅੱਛਾ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਫਿਰ ਫਿਕਰ ਕੋਈ ਗੱਲ ਨਹੀਂ, ਆ ਜਾਓ। ਉਹ ਵਿਚਾਰੇ ਨੂੰ ਪੰਜਵੇਂ ਛੇਵੇਂ ਦਿਨ ਗੁਰੂ ਸਾਹਿਬ ਦਾ ਹੁਕਮ ਆ ਗਿਆ, ਇੱਕ ਦਾ ਤਾਂ ਉਹ ਸਰੀਰ ਛੱਡ ਗਿਆ। ਦੂਏ ਨੇ ਮੈਨੂੰ ਕਹਾਣੀ ਦੱਸੀ, ਜਿਹੜਾ ਨਾਲ ਦਾ ਸੀ, ਉਹ ਤਾਂ ਹਜੇ ਵੀ ਜਿਉਂਦਾ ਆ, ਬਿਹਾਲੇ ਦੇ ਕੋਲ ਹੀ ਪਿੰਡ ਆ ਉਹਨਾਂ ਦਾ। ਅਸੀਂ ਉਸ ਪਿੰਡ ਵੀ ਗਏ, ਭੋਗ ਤੇ ਗਏ ਉਹਦੇ ਤੇ। ਪੰਜਾਂ ਛੇਆਂ ਦਿਨਾਂ ਦਾ ਰਿਸ਼ਤਾ ਸੀ, ਉਹ ਜਵਾਨ ਮੁੰਡਾ ਸੀ, ਕਿਸੇ ਪਤਾ ਹੁਕਮ ਕਦੋਂ ਆ ਜਾਣਾ। ਅੰਮ੍ਰਿਤਧਾਰੀ ਸੀ, ਬਹੁਤ ਚੰਗਾ ਸੀ, ਇਹੋ ਜਿਹੀ ਗੱਲ ਨਹੀਂ ਹੈ। ਸਵੇਰੇ ਚਾਹ ਦਾ ਕੱਪ ਘਰ ਵਾਲੀ ਲੈਣ ਗਈ ਅਤੇ ਉਹ ਆਉਂਦੇ ਨੂੰ ਬਸ ਉੱਠਿਆ, ਬੋਲਿਆ ਨਹੀਂ ਉਹ, ਬਸ ਖਤਮ। ਇਹ ਤਾਂ ਪਤਾ ਹੀ ਨਹੀਂ ਕਦੋਂ ਮਹਾਰਾਜ ਨੇ ਸੱਦਾ ਆ ਜਾਣਾ। ਚਲੋ ਇਹ ਮਰਨਾ ਨਹੀਂ ਹੈ, ਇਹ ਵੀ ਤੁਹਾਨੂੰ ਡਰਨਾ ਨਹੀਂ ਹੈ, ਮਰਨਾ ਨਹੀਂ ਹੈ। ਮੈਂ ਤੁਹਾਨੂੰ ਦੱਸਾਂ ਵੀ ਸ਼ਹੀਦੀ ਆਪਾਂ ਵੀ ਦੇਣੀ, ਇਹ ਨਹੀਂ ਵੀ ਸ਼ਹੀਦੀ ਹੋਰ ਆਪਾਂ ਆਪ ਦੇਣੀ ਆ, ਅੰਦਰੋਂ ਸ਼ਹੀਦ ਹੋਣਾ ਹੈ ਪਾਤਸ਼ਾਹ ਦੇ ਚਰਨਾਂ 'ਚ। ਓਨਾ ਚਿਰ ਸੱਚਖੰਡ ਨਹੀਂ ਪ੍ਰਾਪਤ ਹੋਣਾ, ਇਹ ਵੀ ਨਾਲ ਦੱਸ ਦਿਓ। ਆਓ, ਉਹ ਮੈਨੂੰ ਕਹਿਣ ਲੱਗਾ, ਕਹਿੰਦਾ ਜੀ ਅਨੰਦਪੁਰ ਮੈਂ ਸੇਵਾ ਕਰਦਾ ਸੀ। ਆ ਦੇਖੋ ਸੁਣੋ ਇੱਧਰ, ਆਪਾਂ ਪੰਜਵੇਂ ਪਾਤਸ਼ਾਹ ਨੂੰ ਕਹਿੰਦੇ ਹਾਂ, ਤਵੀ ਤੇ ਬਹਿ ਗਏ ਜੀ, ਛਾਲੇ ਪੈ ਗਏ ਜੀ ਮਹਾਰਾਜ ਦੇ, ਰੇਤਾ ਪਵਾ ਲਿਆ ਜੀ। ਆ ਸਿੰਘ ਆ ਉਹਦਾ, ਗੁਰੂ ਸਾਹਿਬ ਦਾ ਸਿੰਘ, ਜਿਹੜਾ ਪੂਰਾ ਪਾਤਸ਼ਾਹ ਤੇ ਵਿਸ਼ਵਾਸ ਹੈ, ਦ੍ਰਿੜ ਵਿਸ਼ਵਾਸ ਹੈ, ਸਿਦਕ ਹੈ, ਭਰੋਸਾ ਹੈ, ਸਬਰ ਹੈ, ਇਹ ਸਾਰੀਆਂ ਗੁਣ ਨੇ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਗੱਲਾਂ ਨਾਲ ਨਹੀਂ ਹੋਇਆ ਜਾਣਾ, ਮੁਰੀਦ ਨੇ ਮੁਰਦਾ ਹੋਣਾ। ਸਬਰ, ਸਿਦਕ, ਸ਼ਹੀਦ, ਭਰਮ ਭੁੱਖ ਹੋਵਣਾ, ਆ ਸਾਰੇ ਗੁਣ ਪੈਦਾ ਭਾਈ ਸਾਹਿਬ ਦੱਸੀ ਜਾਂਦੇ ਆ, ਇਹ ਜਿਹਾ ਬਣਨਾ ਸਿੰਘ ਨੇ। ਸਬਰ ਦੇ ਅੱਡ ਸ਼ਬਦ ਅਲੱਗ ਨੇ ਅਰਥ, ਸ਼ਹੀਦ ਦੇ ਅੱਡ ਅਰਥ ਨੇ, ਦੂਏ ਦੇ ਅੱਡ ਅਰਥ ਨੇ। ਭਰਮ ਭੁੱਖ ਹੋਵਣਾ ਤਾਂ ਹੋਰ ਅਲੱਗ ਆ। ਗੋਲਾ ਮੁੱਲ ਖਰੀਦ ਕਾਰੇ ਜੋਬਣਾ, ਗੋਲਾ ਬਣਨਾ ਹੈ ਮਹਾਰਾਜ ਦਾ, ਕੂਕਰ ਬਣਨਾ ਤਾਂ ਕੋ ਤਰ ਹੋਣਾ। ਉਹ ਕਹਿਣ ਲੱਗਾ ਜੀ ਮੈਂ ਅਨੰਦਪੁਰ ਲੰਗਰ ਦੀ ਸੇਵਾ ਕਰਦਾ ਸੀ, ਆ ਗਿਆ ਪੰਜਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ, ਸਾਰਿਆਂ ਨੇ ਉਦੋਂ ਯਾਦ ਆ ਜਾਂਦਾ ਹੈ, ਆਪ ਸਾਲ ਤਾਂ ਭੁੱਲਿਆ ਰਹਿੰਦਾ, ਉਹ ਯਾਦ ਆਉਂਦਾ। ਜਦੋਂ ਆਇਆ ਤਾਂ ਮੈਨੂੰ ਨਾਲ ਦੇ ਸਿੰਘ ਕਹਿਣ ਲੱਗੇ, ਧੰਨ ਸੀ ਗੁਰੂ ਸਾਹਿਬ, ਆਪਾਂ ਤਾਂ ਤੱਤੀ ਤਵੀ ਨੂੰ ਹੱਥ ਵੀ ਨਹੀਂ ਲਾ ਸਕਦੇ, ਲੰਗਰ ਪਕਾਉਂਦੇ। ਕਹਿੰਦਾ ਮੈਂ ਇਹ ਆਪ ਦੱਸਦਾ, ਉਹ ਹੁਣ ਵੀ ਜਿਉਂਦਾ ਉਹ, ਅਸੀਂ ਕੋਈ ਐਵੇਂ ਗੱਪ ਨਹੀਂ ਛੱਡਦੇ ਹੁੰਦੇ, ਸਾਨੂੰ ਨਹੀਂ ਗੱਪ ਛੱਡਣ ਦੀ ਲੋੜ, ਜੋ ਪ੍ਰੈਕਟੀਕਲ ਗੱਲ ਹੈ। ਕਹਿੰਦਾ ਤੱਤੀ, ਉਹ ਕਹਿੰਦੇ ਸਿੰਘ ਕਹਿੰਦੇ ਵੀ ਹਾਂ ਯਾਰ ਤੱਤੀ ਤਵੀ ਨੂੰ ਨਹੀਂ ਹੱਥ ਲਾ ਸਕਦੇ, ਮਹਾਰਾਜ ਕਿਵੇਂ ਬੈਠੇ? ਉਹ ਕਹਿੰਦਾ ਹੱਸ ਪਿਆ, ਕਿਉਂ? ਮਹਾਰਾਜ ਦੇ ਚਰਨਾਂ ਨਾਲ ਜੁੜਿਆ ਸੀ, ਵਿਸ਼ਵਾਸ ਸੀ 100%। ਕਹਿਣ ਲੱਗਾ ਕੋਈ ਗੱਲ ਹੀ ਨਹੀਂ, ਮੈਂ ਉਹਦਾ ਇੱਕ ਕੂਕਰ ਜਿਹਾ, ਮੈਂ ਤੱਤੀ ਤਵੀ ਤੇ ਬਹਿ ਜਾਣਾ, ਮੈਂ ਤੱਤੀ ਤਵੀ ਤੋਂ ਦੀ ਲੰਘ ਜਾਣਾ ਜੇ ਕਹੇ ਤੋਂ। ਹੈਂ? ਕਹਿੰਦੇ ਹਾਂ। ਕਹਿੰਦੇ ਘੜੀ ਲਿਆ। ਉਹ ਕਹਿੰਦੇ ਲੈ ਘੜੀ ਦੇਵਾਂਗੇ ਤੈਨੂੰ ਨਵੀਂ, ਘੜੀ ਨਵੀਂ ਦੇਵਾਂਗੇ, ਪਰ ਤੱਤੀ ਤਵੀ ਉੱਤੋਂ ਦੀ ਲੰਘ ਜਾ, ਪੂਰੀ ਤਪਾਈ ਹੋ ਜੂ। ਕਹਿੰਦੇ ਠੀਕ ਆ, ਗੱਲ ਕੋਈ ਨਹੀਂ, ਗੱਲ ਲੰਘੂ, ਘੜੀ ਦੇਵੋਗੇ? ਕਹਿੰਦਾ ਘੜੀ ਦਿਓ। ਫਿਰ ਉਹ ਤਾਂ ਚੱਲ ਐਵੇਂ ਸੀ ਗੱਲ, ਉਹਨੇ ਤਾਂ ਗੁਰੂ ਸਾਹਿਬ ਦਾ ਦੱਸਣਾ ਸੀ। ਆਪਾਂ ਕਹਿੰਦਾ ਤੱਤੀ ਤਵੀ ਦੇ ਉੱਤੋਂ ਦੀ ਲੰਘ ਗਏ, ਮੈਂ ਲੰਘਿਆ। ਕਹਿੰਦਾ ਆਪ ਕਹਿੰਦਾ ਉਹ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰੀ ਵੀ ਮਹਾਰਾਜ, ਕਹਿੰਦਾ ਮੇਰੇ ਕੱਖ ਵੀ ਨਹੀਂ ਹੋਇਆ। ਫਿਰ 7.5 ਕਿਲੋ ਇੱਕ ਸਿੰਘ ਉਹਨੇ ਪ੍ਰੈਕਟੀਕਲ ਕਰਕੇ ਦਿਖਾਤਾ। ਰੋਵਤ ਜਾਏ ਸੋ ਹੱਸੇ, ਉੱਥੇ ਹਾਸਾ ਹੀ ਹੈ। ਇੱਥੇ ਵੀ ਉਹ ਹੌਲੀ ਹੌਲੀ ਰੰਗ ਹੱਸੇ ਰੰਗ ਰੋਵੇ, ਇਹੀ ਜਿਹੀ ਅਵਸਥਾ ਚ ਆ ਜਾਂਦਾ ਹੈ। ਉਹਨੂੰ ਦੁੱਖ ਨਹੀਂ, ਬੁਰਾ ਨਹੀਂ, ਸਭ ਭਲਾ ਹੀ ਹੈ ਰੇ। ਇਹ ਜਿਹੀ ਅਵਸਥਾ ਤੇ ਆਉਣਾ ਹੈ, ਇਹ ਲਿਆਉਣੀ ਆਪ ਦੇ ਤੇ ਕਿਰਪਾ ਕਰਨੀ ਆ ਮਹਾਰਾਜ ਨੇ। ਆਪਾਂ ਇਹ ਭਾਲਦੇ ਆ। ਮਹਾਰਾਜ।